ਤੇ ਸੰਸਾਰ ਬਣਾਇਆ ਹੈ ਪ੍ਰਭੂ ਨੇ ਦੋ ਰੰਗੀ, ਜਨਮ ਹੈ ਤੋ ਮਰਨ ਹੈ, ਜਿੱਤ ਹੈ ਤੋ ਹਾਰ ਵੀ ਹੈ, ਇੱਜ਼ਤ ਹੈ ਤੋ ਬੇਇੱਜ਼ਤੀ ਵੀ ਹੈ, ਨਫਾ ਵੀ ਹੈ ਤੋ ਨੁਕਸਾਨ ਵੀ ਹੈ। ਜੋ ਨਫੇ ਨੂੰ ਬੜੀ ਗਹਿਰਾਈ ਨਾਲ ਲੈ ਲੇਗਾ, ਨੁਕਸਾਨ ਵਿੱਚ ਉਤਨਾ ਹੀ ਵੱਡਾ ਦੁੱਖ ਹੋਵੇਗਾ। ਜਿਹਨੇ ਨਫੇ ਨੂੰ ਗਹਿਰਾਈ ਨਾਲ ਨਹੀਂ ਲਿਆ, ਨੁਕਸਾਨ ਹੋਣ ਲੱਗਿਆ ਇਤਨਾ ਦੁਖੀ ਨਹੀਂ ਹੋਵੇਗਾ। ਇਹ ਵੀ ਮੈਂ ਅਰਜ਼ ਕਰ ਦਿਆਂ, ਨਹੀਂ ਤੇ ਨੁਕਸਾਨ ਹੋ ਗਿਆ, ਲੋਕੀ ਪਾਗਲ ਹੋ ਜਾਂਦੇ ਨੇ, ਹਾਰਟ ਅਟੈਕ ਹੋ ਜਾਂਦਾ ਹੈ, ਪਰੇਸ਼ਾਨ ਹੋ ਜਾਂਦੇ ਨੇ। ਕਿਉਂ? ਨਫੇ ਨੂੰ ਬੜੀ ਗਹਿਰਾਈ ਨਾਲ ਲਿਆ ਉਹਨਾਂ ਨੇ, ਇਹ ਨਹੀਂ ਦੇਖਿਆ ਤੇ ਲੀਲਾ ਹੈ, ਖੇਲ ਹੋ ਰਿਹਾ ਹੈ, ਤਮਾਸ਼ਾ ਹੈ। ਪਰਮਾਤਮਾ ਦਾ ਬਹੁਤ ਵੱਡਾ ਤਮਾਸ਼ਾ ਹੋ ਰਿਹਾ ਹੈ। ਤੂੰ ਆਪਣੇ ਜੀਵਨ ਨੂੰ ਵੀ ਇੱਕ ਤਮਾਸ਼ਾ ਹੀ ਸਮਝ, ਹੋਰ ਕੁਛ ਨਹੀਂ। ਖੇਲ ਆਵਨ ਜਾਨ ਇੱਕ ਖੇਲ ਬਣਾਇਆ, ਆਗਿਆਕਾਰੀ ਕੀਨੀ ਮਾਇਆ। ਇਹ ਜੰਮਣਾ ਤੇ ਮਰਨਾ ਖੇਲ ਹੈ, ਹੋਰ ਕੁਛ ਵੀ ਨਹੀਂ। ਪਰ ਖੇਲ ਦੀ ਤਰ੍ਹਾਂ ਅਸੀਂ ਲੈਂਦੇ ਨਹੀਂ।